ਪਹਿਲਾਂ ਤਾਂ ਸਭ ਤੋਂ ਆਪਣੇ ਆਏ ਰੱਖੜੀ ਦੇ ਤਿਉਹਾਰ ਤੇ ਸਾਰਿਆਂ ਨੂੰ ਮੁਬਾਰਕਾਂ। ਤੇ ਜਿਹੜਾ ਹੈਗਾ ਕਿ ਸਰਕਾਰ ਮੁੱਖ ਦਫ਼ਤਰ ਵੱਲੋਂ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਹੈਗਾ ਕਿ ਰੱਖੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਬੰਦੀਆਂ ਅ, ਸਾਰੇ ਬੰਦੀਆਂ ਦੀ ਜਿਹੜੀ ਹੈਗੀ ਹੈ ਮੁਲਾਕਾਤ ਡਿਊਟੀ ਵਿੱਚ ਕਰਾਈ ਜਾ ਰਹੀ ਹੈ ਰਿਸਪੈਕਟਫੁਲੀ ਮੈਨਰ ਨਾਲ। ਤੇ ਉਹ ਜਿਹੜਾ ਹੈਗਾ ਰੱਖੜੀਆਂ ਲੈ ਕੇ ਆ ਰਹੀਆਂ ਵਾ ਤੇ ਜਿਹੜੇ ਮਠਿਆਈ ਦਾ ਪ੍ਰਬੰਧ ਹੈਗਾ ਵਿਭਾਗ ਵੱਲੋਂ ਕੀਤਾ ਗਿਆ ਹੈਗਾ। ਤੇ ਸਾਰੇ ਬੜੀ ਅ, ਬੜੀ ਖੁਸ਼ੀ ਨਾਲ ਜਿਹੜਾ ਹੈਗਾ ਤਿਉਹਾਰ ਮਨਾਇਆ ਹੈਗਾ। ਸ- ਅ, ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਮਤਲਬ ਕਿ ਅਸੀਂ ਮੁਲਾਕਾਤਾਂ ਕਰਾਵਾਂਗੇ। ਹਾਂ, ਮੁਲਾਕਾਤ ਇਹ ਡਿਊਟੀ ਦੇ ਵਿੱਚ ਕਰਾਈ ਜਾ ਰਹੀ ਹੈ। ਹਾਂ, ਇੱਕ ਹਜ਼ਾਰ ਤੋਂ ਉੱਪਰ ਤੱਕ ਹੁਣ ਤੱਕ ਲੇਡੀਜ਼ ਵਗੈਰਾ ਕਰ ਚੁੱਕੀਆਂ ਮੁਲਾਕਾਤ ਤੇ ਹਜੇ ਵੀ ਮੁਲਾਕਾਤਾਂ ਜਿਹੜੀਆਂ ਹੈਗੀਆਂ ਉਹ ਚੱਲ ਰਹੀਆਂ।